ਲੋਨ ਤੇ ਚੁੱਕ ਕੇ ਹਾਂ ਝੋਨੇ ਬੀਜੇ ਸੀ ਤੇ ਫਸਲ ਮਾਰੇ ਗਏ। ਹੁਣ ਇਹ ਤੁਹਾਡੀ ਮਿਹਰਬਾਨੀ ਨਾਲ, ਸੰਗਤਾਂ ਦੀ ਨਾਲ ਤੇ ਨਾ ਵੀਰਾਂ ਦੀ ਨਾਲ ਟਰੈਕਟਰ ਬਣਨੇ ਆ, ਨਹੀਂ ਤੇ ਸਾਡੇ ਕੋਲ ਇੰਨੀ ਪਹੁੰਚ ਨਹੀਂ ਕਿ ਅਸੀਂ ਟਰੈਕਟਰ ਵੀ ਬਣਵਾ ਕੇ ਚਲਾ ਲਈਏ। ਇੰਨੇ ਸ਼ਬਦ ਕਹਿ ਰਹੇ ਹਾਂ ਕਿ ਜਿੰਨੇ ਵੀ ਇਹ ਟਰੈਕਟਰ, ਪੰਜ ਟਰੈਕਟਰ ਆ ਇੱਧਰ, ਕਿ ਮਿਹਰਬਾਨੀ ਆ ਇਹਨਾਂ ਦੀ ਜਿਨ੍ਹਾਂ ਨੇ ਅੱਜ ਟਰੈਕਟਰ ਸਾਡੇ ਬਣਾਉਣ ਆਏ ਆ। ਮੇਰੇ ਵੀਰ ਅੰਮ੍ਰਿਤਸਰ ਤੋਂ, ਇਹ ਪਿੰਡ ਦਰਿਆ ਮੂਸਾ ਦੇ ਕਿਸਾਨ ਹਨ, ਤੇ ਮਿਹਰਬਾਨੀ ਕਰਕੇ ਤੇ ਸਤਿਗੁਰੂ ਦੀ ਕਿਰਪਾ ਦੇ ਨਾਲ
ਸੱਚੇ ਪਾਤਸ਼ਾਹ ਅੰਗ ਸੰਗ ਰਵੇ,
ਅੰਗ ਸੰਗ ਸਹਾਇਤਾ ਕਰਨ ਤੇ ਦੇਸ਼ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬਾਬਾ ਜੀ।
ਪਿੰਡ ਭਿੰਡਰ ਮੁੱਛਲ ਬਟਾਰੀ ਵੀਰ, ਜੱਬੋਵਾਲ ਵਾਲੇ ਵੀਰ, ਨੋਨੇ ਵਾਲਾ ਵੀਰ ਪਹੁੰਚ ਚੁੱਕੇ ਆ ਦਰਿਆ ਮੂਸਾ। ਦਰਿਆ ਤੋਂ ਪਾਰ ਜਾਣਾ ਵਾ। ਇਸ ਟਾਈਮ ਚਾਰ ਟਰੈਕਟਰ ਆ ਤੇ ਇੱਕ ਪੰਜਵਾਂ ਲੱਗ ਗਿਆ, ਪੰਜ ਟਰੈਕਟਰ ਆ ਤੇ ਬੱਸ ਆਪਾਂ ਉੱਥੇ ਡੱਕਤੀ ਆ। ਇੱਥੋਂ ਗਾਂਹ ਬੇੜੇ ਤੇ ਜਾਵਾਂਗੇ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ। ਅੱਗੇ ਵੀ ਘਣੀਏ ਕੇ ਬੇਟ ਪੱਚੀ ਟਰੈਕਟਰ ਆਪਾਂ ਕਰਕੇ ਆਏ ਆ ਤੇ ਵੀਰਾਂ ਦੀ ਸ- ਮਤਲਬ ਸੰਯੋਗ ਦੇ ਨਾਲ।